ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. ਅੱਜ ਅਸੀਂ ਪਹੁੰਚੇ ਅੰਮ੍ਰਿਤਸਰ Guru Nanak Dev University. ਇੱਥੇ ਵੱਖ-ਵੱਖ ਡਿਪਾਰਟਮੈਂਟਾਂ ਦੇ ਹੋ ਰਹੇ ਦਾਖਲੇ। ਦਾਖਲੇ ਦੇ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ doctor Vikram Sandhu, professor, university business school ਦੇ ਨਾਲ।
ਮੈਂ doctor Vikram Sandhu, professor, university business school ਤੇ coordinator, university common admission test. ਮੈਨੂੰ ਅੱਜ ਜ਼ਿੰਮੇਵਾਰੀ ਸਾਡੇ ਮਾਨਯੋਗ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ ਨੇ ਦਿੱਤੀ ਹੈ, ਜਿਸ ਦੇ ਵਿੱਚ ਅਸੀਂ 12 ਕੋਰਸਿਸ 'ਚ ਐਡਮਿਸ਼ਨ ਕਰਨੀ ਹੈ ਅਤੇ 10 ਡਿਪਾਰਟਮੈਂਟ ਇਹਦੇ ਵਿੱਚ ਇਨਵੋਲਵ ਨੇ। ਇਸ ਕੋਰਸ ਵਿੱਚ ਐਡਮਿਸ਼ਨ ਲੈਣ ਵਾਸਤੇ 3000 ਤੋਂ ਵੱਧ ਬੱਚਿਆਂ ਨੇ ਟੈਸਟ ਪਾਸ ਕੀਤਾ ਹੈ ਅਤੇ ਆਹ ਕਾਉਂਸਲਿੰਗ ਦਾ ਪ੍ਰੋਸੈਸ ਅਸੀਂ 28 ਜੂਨ ਤੋਂ ਲੈ ਕੇ ਹੁਣ ਤੱਕ ਕਰ ਰਹੇ ਹਾਂ, ਇਸ ਦੇ ਵਿੱਚ ਇੱਕ ਦਿਨ ਦਾ ਵਾਧਾ ਵੀ ਅਸੀਂ ਕਰ ਰਹੇ ਹਾਂ ਤਾਂ ਕਿ 6 ਜੁਲਾਈ ਨੂੰ ਵੀ ਉਹ ਕੈਂਡੀਡੇਟਸ ਆ ਸਕਣ ਜਿਹੜੇ ਕਿ ਯੂਨੀਵਰਸਿਟੀ ਦੇ ਵੱਖ-ਵੱਖ ਕੋਰਸਾਂ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਡਿਪਟੀ ਕੋਆਰਡੀਨੇਟਰ ਡਾਕਟਰ ਗੁਰਪ੍ਰੀਤ ਸਿੰਘ ਅਤੇ ਡਾਕਟਰ ਹਸਨਦਲਦੀਪ ਨੇ, ਜਿਨ੍ਹਾਂ ਕਿ ਇਸ ਪ੍ਰੋਸੈਸ ਦੇ ਵਿੱਚ ਮੇਰਾ ਸ਼ੁਰੂ ਤੋਂ ਜਿਨ੍ਹਾਂ ਨੇ ਸਹਿਯੋਗ ਦਿੱਤਾ। ਇਸ ਕਾਉਂਸਲਿੰਗ ਦੇ ਪ੍ਰੋਸੈਸ ਦੇ ਵਿੱਚ ਅਸੀਂ 10 ਟੀਚਰਸ, 12 JRF ਅਤੇ 15 ਨਾਨ ਟੀਚਿੰਗ ਸਟਾਫ ਨਾਲ ਆਪਣੇ ਲਾਏ ਹੋਏ ਨੇ ਤਾਂ ਕਿ ਪੇਰੈਂਟਸ ਅਤੇ ਸਟੂਡੈਂਟਸ ਨੂੰ ਕੋਈ ਦਿੱਕਤ ਨਾ ਆ ਸਕੇ। ਪੇਰੈਂਟਸ ਦੇ ਚਾਹ ਪਾਣੀ, ਕੋਲਡ ਡਰਿੰਕ ਵਾਸਤੇ ਅਸੀਂ ਕਾਫੀ ਵਧੀਆ ਪ੍ਰਬੰਧ ਕੀਤੇ ਹਨ ਤਾਂ ਕਿ ਗਰਮੀ ਦੇ ਵਿੱਚ ਉਹਨਾਂ ਦੇ ਬੈਠਣ ਦਾ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਠੀਕ ਰਹੇ। ਵਿਦਿਆਰਥੀਆਂ ਦਾ ਇਸ ਵਾਰੀ ਯੂਨੀਵਰਸਿਟੀ ਦੇ ਅੰਡਰ ਗ੍ਰੈਜੂਏਟ ਕੋਰਸਿਸ ਦੇ ਵਿੱਚ ਬਹੁਤ ਰੁਝਾਨ ਹੈ। ਇਸ ਦਾ ਸਾਰਾ ਸ਼੍ਰੇਅ ਜਾਂਦਾ ਹੈ ਯੂਨੀਵਰਸਿਟੀ ਦੀ ਟੋਪ ਰੈਂਕਿੰਗ ਅਤੇ ਵਧੀਆ ਟੀਚਿੰਗ ਸਟਾਫ ਦੇ ਕਾਰਨ। ਕਈ ਕੋਰਸਿਸ ਅਸੀਂ ਜਿਹੜੇ ਨਵੇਂ ਕੋਰਸਿਸ ਨੇ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਰੁਝਾਨ ਦੇਖਣ ਨੂੰ ਮਿਲਿਆ ਹੈ। ਇਸ ਕੋਰਸਿਸ ਦੇ ਵਿੱਚ ਸਾਡੇ MBA, M.Com, MCA ਆਹ ਡਿਪਾਰਟਮੈਂਟ ਫਿਲ ਹੋ ਚੁੱਕੇ ਨੇ। ਬਾਕੀ ਡਿਪਾਰਟਮੈਂਟਾਂ ਦੇ ਵਿੱਚ ਵੀ ਐਡਮਿਸ਼ਨਸ ਜਾਰੀ ਨੇ, ਜਿਹੜੇ ਕਿ ਅਸੀਂ ਕੱਲ੍ਹ ਤੱਕ ਸਾਰੇ ਡਿਪਾਰਟਮੈਂਟਸ ਭਰ ਲੈਣ ਦੇ ਕੋਸ਼ਿਸ਼ ਕਰ ਰਹੇ ਹਾਂ। ਇਸ ਸਟੂਡੈਂਟਸ ਦੇ ਵਿੱਚ ਇੰਨਾ ਕੁ ਰੁਝਾਨ ਹੈ ਕਿ ਉਹ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹਨ, ਕਿਉਂਕਿ ਯੂਨੀਵਰਸਿਟੀ ਦੇ ਵਧੀਆ ਟੀਚਿੰਗ ਅਤੇ ਰਿਸਰਚ ਦੇ ਮਾਹੌਲ ਨੂੰ ਦੇਖਦੇ ਹੋਏ ਯੂਨੀਵਰਸਿਟੀ ਦਾ ਇੰਟਰਸਟ ਦੂਰ ਦੂਰ, ਈਵਨ ਅਦਰ ਸਟੇਟਸ ਤੋਂ ਵੀ ਵਿਦਿਆਰਥੀ ਆ ਰਹੇ ਹਨ। ਠੀਕ ਹੈ, ਹੁਣ ਆ ਰਹੀ ਆਵਾਜ਼?